ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਨਾਭਾ ਰਜਿਸਟਰਡ ਦੇ ਚੇਅਰਮੈਨ ਡਾਕਟਰ ਸਤਪਾਲ ਅਗਰਵਾਲ ਵੱਲੋਂ ਨਵੇਂ ਸਾਲ ਦੀ ਖੁਸ਼ੀ ਵਿੱਚ ਨਾਭਾ ਨਿਵਾਸੀਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ। ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਨਾਭਾ ਰਜਿਸਟਰਡ ਵੱਲੋਂ ਮਾਤਾ ਸ਼੍ਰੀ ਨੈਣਾ ਦੇਵੀ ਵਿਖੇ 30 ਦਸੰਬਰ 2024 ਤੋਂ ਲੈ ਕੇ 1 ਜਨਵਰੀ 2025 ਤੱਕ ਲੰਗਰ ਲਗਾਇਆ ਗਿਆ ਹੈ, ਜਿਸ ਵਿੱਚ ਸਰਦੀਆਂ ਦਾ ਤੋਹਫਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਮੱਖਣ, ਲੱਸੀ ਅਤੇ ਗੁੜ ਨਾਲ। ਇਸ ਤੋਂ ਇਲਾਵਾ ਸ਼ਾਹੀ ਪਨੀਰ, ਮਲਾਈ ਕੋਫਤਾ, ਮਿਕਸ ਵੈਜੀਟੇਬਲ, ਬ੍ਰੈਡ ਪਕੌੜਾ, ਪਕੌੜਾ ਦੂਸਰਾ, ਮੱਠੀਆਂ, ਨਮਕੀਨ ਅਤੇ ਨਿਊਡਲਸ, ਬਰਗਰ, ਕਚੌਰੀ, ਦਹੀਂ ਭੱਲਾ ਇਤਿਆਦਿ ਯਾਤਰੀਆਂ ਦੀ ਸੇਵਾ ਵਿੱਚ ਪਰੋਸੇ ਜਾਂਦੇ ਹਨ। ਇਹ ਲੰਗਰ ਵਿਸ਼ੇਸ਼ ਤੌਰ ਦੇ ਉੱਤੇ ਜਾਣਿਆ ਜਾਂਦਾ ਹੈ ਕਿ ਨਾਭਾ ਸ਼ਹਿਰ ਵੱਲੋਂ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਨਾਭਾ ਦੇ ਨਾਂ ਦੇ ਉੱਤੇ ਪਛਾਣਿਆ ਜਾਂਦਾ ਹੈ। ਇਸ ਲੰਗਰ ਵੱਲੋਂ 58 ਸਾਲਾਂ ਤੋਂ ਲਗਾਤਾਰ ਸਾਵਣ ਦੇ ਨਵਰਾਤਿਆਂ ਵਿੱਚ ਵੀ 10 ਦਿਨਾਂ ਦੇ ਲਈ ਲੰਗਰ ਲਗਾਇਆ ਜਾਂਦਾ ਹੈ, ਜਿਸ ਵਿੱਚ ਲੰਗਰ ਦਾ ਇੰਚਾਰਜ ਹੰਸਰਾਜ, ਲੰਗਰ ਪ੍ਰਧਾਨ ਅਮਰਦੀਪ ਆਹੂਜਾ, ਲੰਗਰ ਕੈਸ਼ੀਅਰ ਦਵਿੰਦਰ ਕੌਸ਼ਲ, ਲੰਗਰ ਸੈਕਟਰੀ ਲਛਮਣ ਦਾਸ ਸ਼ਰਮਾ, ਸੀਨੀਅਰ ਵਾਈਸ ਪ੍ਰਧਾਨ ਚੰਦਰ ਪ੍ਰਕਾਸ਼, ਵਾਈਸ ਪ੍ਰਧਾਨ ਕੇਵਲ ਸਿੰਘ, ਮਿਸ਼ਰਾ ਸਿੰਘ ਜੀ, ਸਟੋਰ ਇੰਚਾਰਜ ਹੈਪੀ ਦੁੱਗਲ, ਚਮਕੌਰ ਸਿੰਘ, ਆਫਿਸ ਇੰਚਾਰਜ ਰਾਕੇਸ਼ ਕੁਮਾਰ, ਜੁਆਇੰਟ ਕੈਸ਼ੀਅਰ ਰਾਜੇਸ਼ ਕੁਮਾਰ ਇਤਿਆਦਿ ਸਾਰੇ ਮੈਂਬਰ ਦੇ ਸਹਿਯੋਗ ਦੇ ਨਾਲ ਹੀ ਇਹ ਲੰਗਰ ਲਗਾਇਆ ਜਾਂਦਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।